ਘਨੌਰ ਦੇ ਪਿੰਡ ਸਿਆਲੂ ਵਿਖੇ ਇੱਕ ਦਲਿਤ ਸਮਾਜ ਦੀ ਲੜਕੀ ਦੀ ਪੁਲਿਸ ਵੱਲੋਂ ਕੀਤੀ ਗਈ ਕੁੱਟਮਾਰ ਦੇ ਇਨਸਾਫ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਸਾਥੀਆਂ ਸਮੇਤ ਡੀਐਸਪੀ ਦਫ਼ਤਰ ਬਾਹਰ ਨਾਅਰੇਬਾਜ਼ੀ ਕੀਤੀ ਗਈ, ਜਿਸ ਦੌਰਾਨ ਆਗੂਆਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਜੇਕਰ ਚੌਵੀ ਘੰਟਿਆਂ ਦੇ ਅੰਦਰ-ਅੰਦਰ ਦੋਸ਼ੀ ਪੁਲਿਸ ਵਾਲਿਆਂ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਕਾ ਘਨੌਰ ਦੀ ਪੁਲਿਸ ਨੇ ਤੇ ਪਿੰਡ ਦੇ ਕੁਝ ਪੰਚਾਂ ਨੇ ਜਾਣ ਕੇ ਇਸ ਮੁੱਦੇ ਨੂੰ ਹੋਰ ਭਖਾਉਣ ਵਾਸਤੇ ਪਿਛਲੇ ਦੋ ਦਿਨ ਤੋਂ ਜਦੋਂ ਮੜੀਆਂ ਦੇ ਵਿੱਚ ਦੁਬਾਰਾ ਲੱਕੜ ਚੱਕਣੀ ਸ਼ੁਰੂ ਕੀਤੀ, ਸਾਡੀ ਇੱਕ ਬੇਟੀ ਜੋ ਲਾ ਦਾ ਕੋਰਸ ਕਰ ਰਹੀ, ਜਿਹਦਾ ਨਾਮ ਜਸਪਾਲ ਸਿੰਘ ਵੀ ਦੱਸ ਕੇ ਗਏ, ਤਾਂ ਸਤਿਕਾਰਯੋਗ ਸਾਥੀ ਉਸ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ। ਅੱਜ ਉਹ ਏਪੀ ਜੈਨ ਹਸਪਤਾਲ ਵਿੱਚ ਹੈ। ਅਸੀਂ ਹਲਕਾ ਘਨੌਰ ਦੀ ਟੀਮ, ਪੂਰੇ ਜ਼ਿਲ੍ਹੇ ਦੀ ਟੀਮ ਅਨੁਸ਼ਾਸਨ ਵਿੱਚ ਕੰਮ ਕਰਦੀ ਹੈ। ਅੱਜ ਅਸੀਂ ਪਹਿਲੀ ਵਾਰ ਇਸ ਕਚਹਿਰੀ 'ਚ ਧਰਨਾ ਦੇਣ ਲੱਗੇ ਹਾਂ, ਕਿਉਂਕਿ ਅਸੀਂ ਕਦੇ ਧਰਨਾ ਨਹੀਂ ਦਿੱਤਾ ਸੀ। ਦੁਖੀ ਹੋ ਕੇ ਜਦੋਂ ਪਾਣੀ ਪੁਲ ਦੇ ਉੱਤੇ ਨੂੰ ਟੱਪ ਗਿਆ ਤਾਂ ਧਰਨਾ ਦੇਣ ਆਏ ਹਾਂ। ਅੱਜ ਅਸੀਂ ਸਾਡੇ ਜਸਪਾਲ ਸਿੰਘ ਨੇ ਜੋ ਸਮਾਂ ਲਿਆ, ਅਸੀਂ ਉਸ ਨੂੰ ਮੰਨਾਂਗੇ, ਪਰ ਸਾਡੀ ਚੇਤਾਵਨੀ ਹੈ ਬਹੁਜਨ ਸਮਾਜ ਪਾਰਟੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ, ਅਗਰ ਪੁਲਿਸ ਨੇ ਜਾਂ ਐਸਡੀਐਮ ਨੇ ਜਾਂ ਬੀਡੀਓ ਨੇ ਉਸ ਸਾਡੀ ਜੋ ਲੜਕੀ ਹਸਪਤਾਲ ਵਿੱਚ ਕੁੱਟੀ ਪਈ ਹੈ ਉਹਦੀ ਨਾ ਸੁਣੀ ਤੇ ਨਾ ਕੋਈ ਪਰਚਾ ਦਰਜ ਕੀਤਾ, ਤਾਂ ਬਹੁਜਨ ਸਮਾਜ ਪਾਰਟੀ ਜਿਵੇਂ ਸੰਗਰੂਰ ਦੇ ਅੰਦਰ ਵੱਡਾ ਅੰਦੋਲਨ ਕੀਤਾ, ਤਾਂ ਪਰ ਘਨੌਰ ਦੇ ਅੰਦਰ, ਪਟਿਆਲੇ ਦੇ ਅੰਦਰ ਵੱਡੇ ਅੰਦੋਲਨਾਂ ਦਾ ਐਲਾਨ ਕਰਕੇ ਚੇਤਾਵਨੀ ਅਸੀਂ ਦਿੰਦੇ ਹਾਂ, ਅਗਰ ਸਾਨੂੰ ਚੌਵੀ ਘੰਟੇ 'ਚ ਕੋਈ ਇਨਸਾਫ ਨਾ ਮਿਲਿਆ, ਪਰਚਾ ਨਾ ਦਰਜ ਹੋਇਆ, ਇਸ ਮੂਵਮੈਂਟ ਨੂੰ, ਇਸ ਹੁਲਾਰੇ ਨੂੰ, ਇਸ ਧਰਨਾਬਾਜ਼ੀ ਨੂੰ ਅਸੀਂ ਪੂਰੇ ਰਾਜਪੁਰੇ ਦੀਆਂ ਸੜਕਾਂ ਤੇ ਉਤਾਰਾਂਗੇ।
ਇਸ ਬਾਰੇ ਡੀਐਸਪੀ ਘਨੌਰ ਨੇ ਕਿਹਾ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਵਾਰੀ ਅਸੀਂ ਜਿਹੜਾ ਮਾਲ ਮੁਕੱਦਮਾ ਸੀਗਾ, ਉਹ ਅਸੀਂ ਉੱਥੋਂ ਮੌਕੇ ਤੋਂ ਪਹਿਲਾਂ ਕੁਝ ਲੈ ਗਏ ਸੀਗੇ ਥਾਣੇ, ਮਤਲਬ ਸੇ ਅ, ਅ, ਲੈ ਗਏ ਸੀ। ਉਹ ਤੋਂ ਬਾਅਦ ਦੁਬਾਰਾ ਫੇਰ ਪਰਸੋਂ ਮੈਨੂੰ ਲੱਗਦਾ ਉਹ ਜਿਹੜੇ ਕੁਝ ਦਰਖਤ ਰਹਿ ਗਏ ਸੀਗੇ, ਉਹ ਸਾਡਾ ਥਾਣੇ ਦਾ ਮਾਲ ਮੁਕੱਦਮਾ ਸੀਗਾ, ਅਸੀਂ ਉਹ ਲੈ ਕੇ ਜਾ ਰਹੇ ਸੀਗੇ। ਉੱਥੇ ਇਹਨਾਂ ਚੋਂ ਕੁਝ ਲੇਡੀ ਸੀਗੇ, ਇਹਨਾਂ ਨੇ ਵਿਰੋਧ ਕਰਦਿਆਂ, ਜਦ ਕਿ ਇਹਨਾਂ ਨੂੰ ਕਿਹਾ ਸੀਗਾ, ਪਹਿਲਾਂ ਵੀ ਗੱਲ ਹੋਈ ਸੀ ਵੀ ਉਹ ਜੀ ਤੁਹਾਡਾ ਮਾਲ ਮੁਕੱਦਮਾ ਥਾਣੇ ਚੱਲਿਆ, ਕੋਈ ਪ੍ਰੋਬਲਮ ਨਹੀਂ। ਉੱਥੇ ਕੋਈ ਇਹਨਾਂ ਦੀ ਕੋਈ ਗੱਲਬਾਤ ਹੋਈ ਆ, ਉਸ ਸੰਬੰਧੀ ਅਸੀਂ ਜੋ ਵੀ ਬਣਦੀ ਕਾਰਵਾਈ ਆ ਕਰਾਂਗੇ। ਸਗੋਂ ਉਹ ਤਾਂ ਅਸੀਂ ਵੀ ਅਸੀਂ ਵੀ ਕਰ ਸਕਦੇ, ਸਾਡੇ ਵੀ ਗਲ ਪਏ ਆ ਪੁਲਿਸ ਦੇ, ਠੀਕ ਹੈ ਨਾ? ਪਰ ਅਸੀਂ ਕਿਹਾ ਨਹੀਂ, ਇਹ ਮਸਲੇ ਨੂੰ ਐਵੇਂ ਨਹੀਂ ਕਰਨਾ ਹੈਗਾ ਤੇ ਬਾਕੀ ਅਸੀਂ ਕੋਈ ਨਹੀਂ, ਜੋ ਵੀ ਕਾਰਵਾਈ ਕਾਨੂੰਨ ਅਨੁਸਾਰ ਕਰਾਂਗੇ।
ਸਰ, ਜਿਹੜੀ ਲੜਕੀ ਹਸਪੀਟਲ 'ਚ ਦਾਖਲ, ਇਹਨਾਂ ਦੀ ਮੰਗ ਹੈ ਵੀ ਉਹਨਾਂ ਦੇ ਜਿਨ੍ਹਾਂ ਦੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇ।
ਕੋਈ ਨਹੀਂ ਜੀ, ਉਹ ਵੀ ਕਰਾਂਗੇ ਜੀ, ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ। ਬਿਆਨ ਲਿਖ ਲਿਆ ਮੈਂ, ਐਸਐਚਓ ਤੋਂ ਪੁੱਛਦਾ, ਸਾਰੀ ਕਰਦੇ ਹਾਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।